ਤੇ ਠੰਡੀ ਸੀਲ ਬਹੁਤ ਆ।
ਠੀਕ ਹੈ ਜੀ।
ਆਪਾਂ ਇਹ ਦਿਖਾ ਦਿੰਦੇ ਖੜੇ ਤੋਂ ਵੀ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਕੋਈ ਮਾਰ ਲਈ ਧਾਰ।
ਸਵਾਗਤ ਆ ਮਿੱਤਰੋ PB29 Dhudike channel ਤੇ। ਬਹੁਤ ਹੀ ਸ਼ੌਕੀਨ ਤੇ ਚੰਗੀ ਸਾਂਭੀ ਹੋਈ ਝੋਟੀ ਲੈ ਕੇ ਆਏ ਆ। ਸੂਆ ਦੂਜਾ ਵਾ ਝੋਟੀ ਦਾ, ਕਿਉਂਕਿ ਆਮ ਤੌਰ ਤੇ ਪਹਿਲਣਾਂ ਦੇ ਲੋਕ ਘੱਟ ਸ਼ੌਕੀਨ ਹੁੰਦੇ ਆ। ਤੇ ਦੁੱਧ ਦਾ ਰਿਕਾਰਡ, ਚੰਗੇ ਸੀਮਨ ਆ। ਕਰਦੇ ਆਪਾਂ ਬਾਈ ਨਾਲ ਗੱਲਬਾਤ।
ਝੋਟੀ ਦੀ ਡਿਟੇਲ ਦੱਸੋ ਕੀ ਆ?
ਇਹ ਵੀਰੇ ਦੂਜੇ ਸੂਏ ਝੋਟੀ ਆ।
ਹਾਂਜੀ।
ਤੇ ਇਹ ਵੀ ਬਹੁਤ ਚੰਗੇ ਸੀਮਨ ਦੀ, HLDB ਦੇ ਸੀਮਨ ਦੀ ਆ।
ਹਾਂਜੀ।
ਚਲੋ ਉਹਦੇ ਬਾਰੇ ਆਪਾਂ ਨੂੰ ਬਹੁਤ ਪੱਕਾ ਨਹੀਂ ਪਤਾ ਵੀ ਕਿਹੜੇ ਦੀ ਹੈ, HLDB ਦੀ ਆ।
ਠੀਕ ਹੈ।
ਇਹਦੇ ਅੱਗੇ ਵੀ ਹੁਣ HLDB ਦਾ ਸੀਮਨ ਲੱਗਿਆ M466।
ਠੀਕ ਹੈ ਜੀ, M466।
ਹਾਂਜੀ।
ਠੀਕ ਹੈ ਵੀਰੇ।
ਬਾਕੀ ਦੁੱਧ ਨੂੰ ਝੋਟੀ ਬਹੁਤ ਖਰੀ ਆ, ਹੁਣ ਦੂਜੇ ਸੂਏ ਨੇ ਸੂਣਾ ਤੇ ਠੰਡੀ ਸੀਲ ਬਹੁਤ ਆ।
ਠੀਕ ਹੈ ਜੀ।
ਆਪਾਂ ਇਹ ਦਿਖਾ ਦਿੰਦੇ ਖੜੇ ਤੋਂ ਵੀ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਕੋਈ ਮਾਰ ਲਈ ਧਾਰ।
ਲਓ ਵੀ ਮਿੱਤਰੋ, ਉਹ ਬਹੁਤ ਆ ਝੋਟੀ।
ਬਹੁਤ ਸਾਊ ਆ ਤੇ ਸਿੰਗਾਂ ਸੁੰਗਾਂ ਤੋਂ ਪੂਰੀ ਸ਼ੌਕੀਨ ਆ।
ਠੀਕ ਹੈ ਜੀ। ਤੇ ਪਿਛਲੇ ਸੂਏ ਵੀਰੇ ਕੀ ਰਿਕਾਰਡ ਦਿੱਤਾ ਇਹਨੇ, ਦੁੱਧ ਕਿੰਨਾ ਕੁ ਦਿੱਤਾ?
ਇਹ ਪਿਛਲੇ ਸੂਏ ਵੀਰੇ ਇਹਨੇ 12 ਤੋਂ ਬਾਹਰ ਹੀ ਦਿੱਤਾ।
ਠੀਕ ਆ।
12 ਤੋਂ ਪਲੱਸ ਹੀ ਚੱਲੀ ਆ।
ਠੀਕ ਆ ਵੀਰੇ। ਤੇ ਕਿੰਨਾ ਕੁ ਟਾਈਮ ਇਹ ਹਜੇ ਲੈਂਦੀ ਆ?
ਇਹ ਵੀਰੇ 8 ਤੋਂ 10 ਦਿਨ ਲੈ ਜੂ ਜੀ।
ਠੀਕ ਆ, 8 ਤੋਂ 10 ਦਿਨ ਲੈ ਜੂ। ਹਾਂ, ਵਲ ਵੁਲ ਬਹੁਤ ਹਜੇ ਤੱਕ ਲੇਵਾ ਖੋਲਿਆ ਨਹੀਂ ਝੋਟੀ ਨੇ।
ਤਿਆਰੀ ਕਰੀ ਜਾਂਦੀ ਆ ਪੂਰੀ।
ਹਾਂਜੀ ਵੀਰੇ, ਕਢਾਈਏ ਗੇੜਾ ਇਹਦਾ?
ਕਢਾ ਦੇ।
ਮਾੜਾ ਜਿਹਾ, ਹਾਂ, ਤੋਰ ਕੇ ਦਿਖਾਈਏ। ਬਹੁਤ ਕੱਦ ਕਾਠੀ ਤੇ ਸਾਂਭੀ ਬਹੁਤ ਆ ਬਾਈ ਦੀ ਝੋਟੀ। ਲਿਆ ਵੀਰੇ, ਮੋੜ ਲਿਆ।
ਲੈ ਵੀ ਮਿੱਤਰੋ, ਕੇਰਾਂ ਦੀ ਮਾਰੋ ਨਿਗਾਹ ਤੁਸੀਂ, ਸ਼ੌਕੀਨ ਝੋਟੀ ਆ ਸਿੰਗਾਂ ਸੁੰਗਾਂ ਦੀ। ਬਾਕੀ ਸੰਭੀ ਸੁੰਭੀ ਬਹੁਤ ਆ ਬਾਈ ਦੀ, ਮੱਖੀ ਤਿਲਕਦੀ ਆ, ਪਿੰਡਾ ਇੰਨਾ ਚਮਕਦਾਰ ਪਿਆ ਵਾ, ਪਤਲੇ ਪਿੰਡੇ ਦੀ ਬਾਈ ਕਹਿੰਦਾ। ਤੇ ਬਾਕੀ ਲੇਵੇ ਲੂਵੇ ਵੱਲ ਨਿਗਾਹ ਮਾਰ ਲਓ, 8-10 ਦਿਨ ਬਾਈ ਕਹਿੰਦਾ ਹਜੇ ਸੂਣ ਦੇ ਵਿੱਚ ਇਹਦੇ ਬਾਕੀ ਆ। ਸ਼ੌਕੀਨ ਕੱਦ ਕਾਠ ਝੋਟੀ ਦਾ ਪੂਰੇ ਜਣੇ ਦੀ ਗਾਂ, ਚੰਗੇ ਬੱਚੇ ਪਾਉਣ ਵਾਲੀ ਝੋਟੀ ਆ, ਬਰੀਡ ਪੱਖੋਂ ਵੀ ਚੰਗੀ ਆ।
ਹਾਂਜੀ ਵੀਰੇ, ਆਪਣੀ ਲੋਕੇਸ਼ਨ ਤੇ ਆਪਣਾ ਨੰਬਰ।
ਲੋਕੇਸ਼ਨ ਵੀਰੇ ਆਪਣੀ ਪਿੰਡ ਹੈਗਾ ਅਖਾੜਾ, ਤਹਿਸੀਲ ਜਗਰਾਵਾਂ ਤੇ ਜ਼ਿਲ੍ਹਾ ਲੁਧਿਆਣਾ ਗਾ।
ਠੀਕ ਆ ਵੀਰੇ।
ਜਗਰਾਵਾਂ ਦੇ ਬਿਲਕੁਲ ਨਾਲ ਆ ਪਿੰਡ ਆਪਣਾ।
ਠੀਕ ਹੈ।
ਤੇ ਨੰਬਰ ਹੈਗਾ 98144 69111।
ਹਾਂਜੀ। ਠੀਕ ਆ। ਤੇ ਵੀਰੇ ਮੁੱਲ ਇਹਦਾ ਵੀਡੀਓ 'ਚ ਕਰਨਾ ਜਾਂ ਕਿਵੇਂ ਕਰਨਾ?
ਵੀਡੀਓ 'ਚ ਹੀ ਕਰਨਾ ਹੈ ਮੁੱਲ ਵੀਰੇ।
ਠੀਕ ਆ ਜੀ।
ਤੇ 1,70,000 ਡਿਮਾਂਡ ਆ ਜੀ।
1,70,000 ਡਿਮਾਂਡ ਆ। ਤੇ ਮਾਣ ਤਾਣ?
ਮਾਣ ਤਾਨ ਕੋਈ ਨਾ ਕਰ ਲਾਂਗੇ ਜੀ ਜਿਹੜਾ ਹੋਊਗਾ।
ਠੀਕ ਆ ਵੀਰੇ।
ਮਿੱਤਰੋ, ਕਰੋ ਕੇਰਾਂ ਦੀ ਲੇਵੇ ਲੂਵੇ ਦੀ ਕੁਆਲਿਟੀ ਚੈੱਕ ਕਰੋ, ਜਿਹੜੇ ਚਾਰੇ ਥਣ ਆ ਨਾ ਮੱਝ ਦੇ ਇੱਕੋ ਜਿਹੇ ਪਏ ਆ। ਐ ਨਹੀਂ ਵੀ ਮੂਹਰਲੇ ਥਣਾਂ 'ਚ ਦੁੱਧ ਘੱਟ ਹੋਊ ਤੇ ਮਗਰਲਿਆਂ 'ਚ ਵੱਧ ਹੋਊਗਾ। ਇੱਕ ਲੇਵੇ ਦੀ ਬਣਤਰ ਬਹੁਤ ਸੋਹਣੀ ਆ ਤੇ ਚੰਗੇ ਪਸ਼ੂ ਦੀ ਇਹੀ ਨਿਸ਼ਾਨੀ ਹੁੰਦੀ ਆ, ਪਤਲਾ ਚਮਕਦਾਰ ਪਿੰਡਾ, ਸ਼ੌਕੀਨ ਤੇ ਚੰਗੇ ਲੇਵੇ ਵਾਲਾ। ਤੇ ਬਾਕੀ ਬਾਈ ਹੁਣੀ ਕਹਿੰਦੇ ਮਾਣ ਤਾਣ ਕਰ ਦੇਣਗੇ। ਫੋਨ ਤੁਸੀਂ ਕਰਨਾ ਜਾਂ ਉਸ ਜਗ੍ਹਾ ਤੇ ਤੁਸੀਂ ਪਿੰਡ ਬਾਈ ਉਹਨਾਂ ਦੇ ਅਖਾੜੇ ਪਹੁੰਚ ਕੇ ਇਸ ਮੱਝ ਨੂੰ ਦੇਖ ਕੇ ਤੇ ਮੁੱਲ ਤੁਸੀਂ ਆਪਦਾ ਕਰ ਲੈਣਾ।
ਮਾਣ ਤਾਣ ਬਾਈ ਹੁਣੀ ਕਰ ਦੇਣਗੇ। ਸ਼ੌਕੀਨ ਝੋਟੀਆਂ ਆਪਾਂ ਤੁਹਾਡੇ ਲਈ ਪਿੰਡਾਂ ਦੇ ਵਿੱਚੋਂ ਲੱਭ ਕੇ ਲਿਆਉਂਦੇ ਆ। ਘਰੇ ਬੈਠਿਆਂ ਨੂੰ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਲੋੜਵੰਦ ਪਰਿਵਾਰ ਕੋਲੇ ਇਹ ਵੀਡੀਓ ਪਹੁੰਚ ਜੇ, ਜਿਸ ਨੂੰ ਇਹ ਘਰੇਲੂ ਪਰਿਵਾਰ ਕੋਲੋਂ ਇੱਕ ਮੱਝ ਚਾਹੀਦੀ ਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਬਾਈ ਦੀ ਜਿਹੜੀ ਚੰਗੀ ਸਾਂਭ ਲਈ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ ਮਿੱਤਰੋ। ਤੇ ਜਿਉਂਦੇ ਵਸਦੇ ਰਹੋ। ਹੋਰ ਵੀਡੀਓ ਨੂੰ ਦੇਖਣ ਲਈ ਪੇਜ ਨੂੰ ਫੋਲੋ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਆ ਦੋਸਤੋ।